ਪਰ ਸਾਡੇ ਘਰ ਤੇ ਜਦੋਂ ਅਸੀਂ ਲੋਕਾਂ ਨੇ ਉਹਦੀ ਕਦਰ ਨਹੀਂ ਪਾਈ, ਏਡੇ ਵੱਡਾ ਕੰਮ ਕਰ ਸਾਡੇ ਵਿੱਚ ਰੌਲਾ ਪਾਉਣ ਵਾਸਤੇ ਕੀ ਕਿਹਾ? ਘਰ ਘਰ ਦੇ ਵਿੱਚ ਜਿਹੜੀ ਕੋਈ ਬਾਣੀ ਦਾ ਪ੍ਰਸਾਰ ਜਾਂਦਾ ਸੀ, ਉਹ ਵੀ ਰੌਲਾ ਪਵਾਤਾ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਏ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਰ। ਹੁਕਮ ਔਰ ਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ ਹੁਕਮੀ ਹੋ।
ਜਿਹੜਾ ਇਸ ਸੰਸਾਰ ਦਾ, ਇਸ ਬ੍ਰਹਿਮੰਡ ਦਾ ਰਚਿਆ, ਉਹਦੇ ਬਾਰੇ ਬੜੇ ਵਿਸਥਾਰ ਦੇ ਨਾਲ ਵਿਚਾਰ ਕਰਦੇ, ਬੜੀਆਂ ਵਿਚਾਰਾਂ ਦਿੱਤੀਆਂ ਨੇ ਤੇ ਇੰਨੀਆਂ ਕੁ ਕੰਧ ਚੌਂਕੀਆਂ ਨੇ।
ਸਮਾਂ ਕਿਹੋ ਜਿਹਾ ਹੋਵੇਗਾ, ਇਹਨੂੰ ਦੱਸਣ ਵਾਸਤੇ ਸਤਿਗੁਰੂ ਜੀ ਨੇ ਅੱਗੇ ਦੱਸਿਆ ਹੈ ਕਿ ਇਸ ਸਮੇਂ ਨਾ ਚੰਦ ਸੀ, ਨਾ ਸੂਰਜ ਸੀ, ਨਾ ਧਰਤੀ, ਨਾ ਪਹਾੜ ਸੀ, ਨਾ ਨਦੀਆਂ ਸੀ, ਨਾ ਜੰਗਲ ਬੇਲੇ ਸੀ, ਨਾ ਦਰਖਤ ਬਨਸਪਤੀ ਸੀ, ਨਾ ਪੇੜ ਪੌਦੇ ਸੀ, ਨਾ ਜੀਵ ਜੰਤੂ ਸੀ, ਕੁਝ ਵੀ ਨਹੀਂ ਸੀ। ਤੇ ਜਦੋਂ ਸੂਰਜ ਹੀ ਨਹੀਂ ਸੀ ਤਾਂ ਰੌਸ਼ਨੀ ਵੀ ਨਹੀਂ ਸੀ, ਤੇ ਜਦੋਂ ਸੂਰਜ ਦੀ ਅਣਹੋਂਦ ਹੀ ਸੀ, ਉੱਥੇ ਰੌਸ਼ਨੀ ਨਹੀਂ। ਇਹ ਬਿਲਕੁਲ ਇਸ ਤਰ੍ਹਾਂ ਜੇ ਕਿਤੇ ਅੱਜ ਦੇ ਰੁੱਤ ਮੁਤਾਬਕ ਇਹਨੂੰ ਸਮਝਣਾ ਹੋਵੇ ਤਾਂ ਉਹ ਸਮਾਂ ਜਦੋਂ ਕਾਲੀ ਹਨੇਰੀ ਰਾਤ ਆਈ ਤੇ ਸੂਰਜ ਛੁਪ ਚੁੱਕਿਆ ਗਾ, ਉਹ ਸਮੇਂ ਦਾ ਜਿਹੜਾ ਜਿਸ ਨੂੰ ਅਸੀਂ ਸੰਧਿਆ ਵੇਲਾ ਕਹਿੰਦੇ ਆ, ਉਸ ਸਮੇਂ ਦੇ ਵਿੱਚ ਅੱਖਾਂ ਨੂੰ ਬੰਦ ਕਰਕੇ ਬੰਦ ਅੱਖਾਂ ਦੇ ਨਾਲ ਜਿਹੋ ਜਿਹਾ ਵੀ ਸਾਨੂੰ ਕੁਝ ਦਿਖਾਈ ਦਿੰਦਾ ਗਾ, ਇਸ ਤਰ੍ਹਾਂ ਦੀ ਅਵਸਥਾ ਉਸ ਸਮੇਂ।
ਬੋਲੇ ਸੋ ਨਿਹਾਲ। ਸਤਿਨਾਮ ਵਾਹਿਗੁਰੂ, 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 ਸਤਿਨਾਮ।